ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਵੀ ਰਾਵੀ ਆਪਣਾ ਕਹਿਰ ਬਰਪਾ ਰਹੀ ਹੈ। ਕਈ ਪਿੰਡ ਹੜ੍ਹ ਦੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਔਰ ਖੇਤਾਂ ਦੇ ਵਿੱਚ ਨੱਕੋ ਨੱਕ ਪਾਣੀ ਭਰਿਆ ਹੈ। ਹਾਲਾਤ ਇਹ ਨੇ ਕਿ ਰਾਵੀ ਦਾ ਪਾਣੀ ਅਜਨਾਲਾ ਦੇ ਹੋਰ ਪਿੰਡਾਂ ਨੂੰ ਆਪਣੀ ਚਪੇਟ ਦੇ ਵਿੱਚ ਲੈਂਦਾ ਨਜ਼ਰ ਆ ਰਿਹਾ ਹੈ। ਬੇਹੱਦ ਹੀ ਡਰਾਉਣੀਆਂ ਤਸਵੀਰਾਂ ਨੇ।
ਅਜਨਾਲਾ ਦੇ ਵਿੱਚ ਰਾਵੀ ਦੇ ਪਾਣੀ ਨੇ ਆਪਣਾ ਕਹਿਰ ਮਚਾਇਆ ਹੋਇਆ, ਤਾਂ ਪੂਰਾ ਅਜਨਾਲਾ ਕਸਬਾ ਜਿਹੜਾ ਇਸ ਵੇਲੇ ਰਾਵੀ ਦੇ ਪਾਣੀ ਦੇ ਨਾਲ ਘਿਰਿਆ ਹੋਇਆ ਨਜ਼ਰ ਆ ਰਿਹਾ। ਤਾਂ ਮੈਂ ਇਸ ਵੇਲੇ ਅਜਨਾਲਾ ਤੋਂ ਗੁਰਦਾਸਪੁਰ ਜਾਣ ਵਾਲਾ ਜਿਹੜਾ ਹਾਈਵੇ ਹੈ ਉੱਥੇ ਮੌਜੂਦ ਆ ਔਰ ਤਸਵੀਰਾਂ ਕਾਫੀ ਡਰਾਉਣ ਵਾਲੀਆਂ ਨੇ। ਤੁਸੀਂ ਦੇਖੋ ਕਿ ਹਾਈਵੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਪੂਰਾ ਇਸ ਤਰੀਕੇ ਦੇ ਨਾਲ ਲੱਗ ਰਿਹਾ ਕਿ ਜਿਸ ਤਰ੍ਹਾਂ ਦਰਿਆ ਜੋ ਹੈ ਉਹ ਇਸ ਜਗ੍ਹਾ ਤੇ ਹੀ ਵਹਿੰਦਾ ਹੋਵੇ। ਬਰਸਾਤ ਵੀ ਸ਼ੁਰੂ ਹੋ ਚੁੱਕੀ ਹੈ ਔਰ ਪਾਣੀ ਦੀ ਸਪੀਡ ਤੁਸੀਂ ਦੇਖੋ, ਥੋੜੀ ਦੇਰ ਪਹਿਲਾਂ ਇੱਥੇ ਜੋ ਰਾਹਤ ਕਾਰਜਾਂ ਦੇ ਵਿੱਚ ਲੱਗਾ ਇੱਕ ਟਰੈਕਟਰ ਟਰਾਲੀ ਹੈ ਉਹ ਇੱਥੇ ਪਲਟੀ ਔਰ ਲੋਕ ਜੋ ਨੇ ਉਹ ਰੁੜਨ ਤੋਂ ਬਚੇ। ਤਾਂ ਇਸ ਕਰਕੇ ਅਪੀਲ ਵੀ ਲਗਾਤਾਰ ਕੀਤੀ ਜਾ ਰਹੀ ਹੈ ਕਿ ਜਿਸ ਪਾਸੇ ਪਾਣੀ ਦਾ ਵਹਾਅ ਤੇਜ਼ ਹੋਵੇ ਉਸ ਪਾਸੇ ਲੋਕ ਨਾ ਜਾਣ। ਤਾਂ ਇਹ ਤੁਸੀਂ ਦੇਖੋ ਕਿ ਹਾਈਵੇ ਚੋਂ ਹੁੰਦਾ ਹੋਇਆ ਇਹ ਪਾਣੀ ਜੋ ਹੈ ਖੇਤਾਂ ਵਾਲੇ ਪਾਸੇ ਜਾ ਰਿਹਾ ਔਰ ਖੇਤਾਂ ਦੇ ਨਾਲ ਨਾਲ ਅੱਗੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਇਹ ਪਾਣੀ ਭਰਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਅਜਨਾਲਾ ਤੋਂ ਗੁਰਦਾਸਪੁਰ ਜਾਣ ਵਾਲਾ ਜਿਹੜਾ ਹਾਈਵੇ ਹੈ ਔਰ ਤੁਸੀਂ ਦੇਖੋ ਕਿ ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਹਾਲਾਂਕਿ ਜੋ ਰਾਵੀ ਦਰਿਆ ਉਹ ਇੱਥੋਂ ਕਾਫੀ ਕਿਲੋਮੀਟਰ ਦੂਰ ਤੇ ਹੈ, ਪਰ ਇਸ ਵੇਲੇ ਹਾਲਾਤ ਤੁਸੀਂ ਦੇਖੋ ਕਿ ਹਾਈਵੇ ਤੇ ਜਿੱਥੇ ਮੈਂ ਖੜਾ ਹੋ ਕੇ ਰਿਪੋਰਟਿੰਗ ਕਰ ਰਿਹਾ ਤਾਂ ਇੱਥੇ ਵੀ ਗੋਡੇ ਗੋਡੇ ਤੱਕ ਪਾਣੀ ਹੈ। ਜੇਕਰ ਥੋੜਾ ਅੱਗੇ ਅਸੀਂ ਜਾਵਾਂਗੇ ਤਾਂ ਅੱਗੇ ਡੁੱਬਣ ਦਾ ਵੀ ਖਤਰਾ ਹੈ, ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਤਾਂ ਇਹ ਪਾਣੀ ਜੋ ਹੈ ਰੋੜ ਵੀ ਸਕਦਾ ਹੈ ਇਨਸਾਨ ਨੂੰ। ਤਾਂ ਹਾਈਵੇ ਤੁਸੀਂ ਦੇਖੋ ਕਿ ਇਹ ਨਵਾਂ ਜਿਹੜਾ ਹਾਈਵੇ ਬਣ ਰਿਹਾ ਹੈ ਉੱਥੇ ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਇਸ ਪਾਸੇ ਤੁਸੀਂ ਦੇਖੋ ਕਿ ਰਿਹਾਇਸ਼ੀ ਇਲਾਕਾ ਹੈ ਔਰ ਪੂਰੇ ਜਿਹੜੇ ਘਰ ਨੇ ਉਹ ਹਰ ਪਾਸਿਓਂ ਪਾਣੀ ਦੇ ਨਾਲ ਘਿਰੇ ਹੋਏ ਨਜ਼ਰ ਆ ਰਹੇ ਨੇ। ਤਾਂ ਬਰਸਾਤ ਵੀ ਸ਼ੁਰੂ ਹੋ ਚੁੱਕੀ ਹੈ ਔਰ ਜੇਕਰ ਇਸੇ ਤਰ੍ਹਾਂ ਤੇਜ਼ ਬਰਸਾਤ ਲਗਾਤਾਰ ਪੈਂਦੀ ਹੈ ਤਾਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹੋਰ ਵੱਧ ਸਕਦੀਆਂ ਨੇ। ਤਾਂ ਤਸਵੀਰ ਤੁਸੀਂ ਦੇਖੋ ਕਿ ਅਜਨਾਲਾ ਸ਼ਹਿਰ ਜੋ ਹੈ ਉਹ ਇਸ ਵੇਲੇ ਦਰਿਆ ਦਾ ਰੂਪ ਧਾਰਨ ਕਰ ਚੁੱਕਿਆ ਹੈ। ਤਾਂ ਤਸਵੀਰਾਂ ਜਿੱਥੇ ਹੈਰਾਨ ਕਰਨ ਵਾਲੀਆਂ ਨੇ ਉੱਥੇ ਹੀ ਲੋਕਾਂ ਦੀਆਂ ਪਰੇਸ਼ਾਨੀਆਂ ਨੂੰ ਕਿਤੇ ਨਾ ਕਿਤੇ ਵਧਾਉਣ ਵਾਲੀਆਂ ਜ਼ਰੂਰ ਨੇ। ਤਾਂ ਅਸੀਂ ਲਗਾਤਾਰ ਹਰ ਇੱਕ ਜਿਹੜੀ ਤਸਵੀਰ ਹੈ, ਕਿਉਂਕਿ ਹਰ ਕੋਈ ਜਾਣਨਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਲੋਕ ਵਿਦੇਸ਼ਾਂ ਦੇ ਵਿੱਚ ਨੇ ਜਾਂ ਫਿਰ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਹੋਣਗੇ ਤਾਂ ਉਹਨਾਂ ਨੂੰ ਆਪਣੇ ਪਰਿਵਾਰਕ ਮੈਂਬਰਾਂ ਦੀ, ਰਿਸ਼ਤੇਦਾਰਾਂ ਦੀ ਚਿੰਤਾ। ਤਾਂ ਅਸੀਂ ਉਹਨਾਂ ਨੂੰ ਘਰ ਬੈਠਿਆਂ ਇਹ ਜਿਹੜੀ ਜਾਣਕਾਰੀ ਹੈ ਉਹ ਇਸ ਕਰਕੇ ਪਹੁੰਚਾ ਰਹੇ ਹਾਂ ਕਿਉਂਕਿ ਪ੍ਰਸ਼ਾਸਨ ਲਗਾਤਾਰ ਇਹ ਦਾਅਵਾ ਕਰ ਰਿਹਾ ਕਿ ਰਾਹਤ ਕਾਰਜ ਜਿਹੜੇ ਨੇ ਉਹ ਜਾਰੀ ਨੇ। ਹਾਲਾਂਕਿ ਇਸ ਜਗ੍ਹਾ ਦੇ ਉੱਤੇ ਕੋਈ ਵੀ ਬੋਟ ਜਿਹੜੀ ਹੈ ਉਹ ਹਾਲੇ ਤੱਕ ਨਜ਼ਰ ਨਹੀਂ ਆਈ, ਪਰ ਟਰੈਕਟਰ ਟਰਾਲੀਆਂ ਦੇ ਜ਼ਰੀਏ ਜਿਹੜੀ ਲੋਕਾਂ ਤੱਕ ਰਾਹਤ ਸਮੱਗਰੀ ਹੈ। ਸਾਹਮਣੇ ਇੱਕ ਇਮਾਰਤ ਤੁਸੀਂ ਦੇਖ ਸਕਦੇ ਹੋ, ਘਰ ਹੈ, ਉਹ ਵੀ ਪਾਣੀ ਦੇ ਵਿੱਚ ਘਿਰਿਆ ਹੋਇਆ ਨਜ਼ਰ ਆ ਰਿਹਾ। ਤਾਂ ਜੇਕਰ 2 ਦਿਨ ਪਹਿਲਾਂ ਦੀ ਮੈਂ ਗੱਲ ਕਰਾਂ ਤਾਂ ਇੱਥੋਂ ਕਈ ਕਿਲੋਮੀਟਰ ਦੂਰ ਗੱਗੋ ਮਾਹਲ ਪਿੰਡ ਹੈ, ਉੱਥੇ ਹਾਈਵੇ ਦੇ ਉੱਤੇ ਪਾਣੀ ਆਇਆ ਸੀ, ਪਰ ਕੱਲ ਸ਼ਾਮ ਅਚਾਨਕ ਅਜਨਾਲਾ ਸ਼ਹਿਰ ਦੇ ਵਿੱਚ ਇਸ ਪਾਣੀ ਨੇ ਦਸਤਕ ਦਿੱਤੀ ਔਰ ਅਜਨਾਲੇ ਦੇ ਕਈ ਜਿਹੜੇ ਮੁਹੱਲੇ ਨੇ ਉਹ ਇਸ ਵੇਲੇ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆ ਰਹੇ ਨੇ। ਸਾਹਮਣੇ ਤੁਸੀਂ ਦੇਖੋ ਕਿ ਇਹ ਜਦੋਂ ਅਜਨਾਲਾ ਤੋਂ ਨਿਕਲ ਕੇ ਬਾਕੀ ਪਿੰਡਾਂ ਵਾਲੇ ਪਾਸੇ ਜਿਹੜੀਆਂ ਸੜਕਾਂ ਜਾਂਦੀਆਂ ਨੇ ਤਾਂ ਉਹ ਇਸ ਵੇਲੇ ਪੂਰੀ ਤਰ੍ਹਾਂ ਜਲਥਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਅੱਗੇ ਵਧਦੇ ਹਾਂ, ਉਧਰ ਗੁਰਦਾਸਪੁਰ ਦੇ ਪਿੰਡ ਮਕੌੜਾ ਪੱਤਨ ਦੇ ਵਿੱਚ ਹੜ੍ਹਾਂ ਦੇ ਨਾਲ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਲੋਕਾਂ ਦੇ ਘਰ ਪਾਣੀ ਦੀ ਭੇਟ ਚੜ ਗਏ ਨੇ ਔਰ ਸਾਰਾ ਸਮਾਨ ਪੂਰੀ ਤਰ੍ਹਾਂ ਦੇ ਨਾਲ ਖਰਾਬ ਹੋ ਚੁੱਕਿਆ ਹੈ। ਲੋਕ ਬੇਬਸ ਨਜ਼ਰ ਆ ਰਹੇ ਨੇ। ਤਾਂ ਇਹ ਬਰਬਾਦੀ ਦੇ ਜ਼ਖਮ ਨੇ ਜੋ ਲਗਾਤਾਰ ਅਸੀਂ ਵੱਖੋ-ਵੱਖ ਥਾਈਂ ਤੋਂ ਇਹ ਹਾਲਾਤ ਤੁਹਾਨੂੰ
ਹਾਲਾਤ ਨੇ, ਕਿਉਂਕਿ ਅਸੀਂ ਦੇਖ ਰਹੇ ਹਾਂ ਤੁਹਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ।
ਡੰਗਰ ਵੀ ਨਹੀਂ ਖਾਂਦਾ
ਦਿਖਾ ਰਹੇ ਹਾਂ।
ਨਸ਼ਟ ਹੋ ਗਿਆ ਜੀ। ਬਾਕੀ ਜਿੰਨਾ ਸਾਡੇ ਕੋਲ ਹੋ ਰਿਹਾ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਫਲੱਡ ਅਫੈਕਟਡ ਏਰੀਆ ਨੇ, ਔਰ ਖਾਸ ਤੌਰ ਤੇ ਉਹ ਏਰੀਆ ਜ਼ਿਆਦਾ ਇਫੈਕਟ ਹੋਏ ਹੈ ਜੋ ਨਦੀ ਨਾਲੇ ਦੇ ਬਿਲਕੁਲ ਕੋਲ ਹੈ, ਕਿਉਂਕਿ ਜਦ ਤੇਜ਼ ਮੀਂਹ ਪਿਆ ਜਾਂ ਫਿਰ ਜਿਹੜੇ ਬੰਨ ਟੁੱਟੇ ਤਾਂ ਇਹ ਜਿਹੜੇ ਨਦੀ ਨਾਲੇ ਹੈ ਇਹ ਉਫਾਨ ਤੇ ਸੀਗੇ। ਅਸੀਂ ਮੌਜੂਦ ਹੈ ਕਿਉਂਕਿ ਬਾਰਡਰ ਏਰੀਆ ਬਿਲਕੁਲ ਨਾਲ ਲੱਗਦਾ ਹੈ, ਰਾਵੀ ਬਿਲਕੁਲ ਨਾਲ ਲੱਗਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਇਸੇ ਜਿਹੜੇ ਪਿੰਡ ਨੇ ਦੋ ਤਿੰਨ, ਉੱਥੇ ਹੀ ਜ਼ਿਆਦਾ ਇਫੈਕਟ ਪਿਆ ਔਰ ਕਈ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਪੂਰਾ ਜਿਹੜਾ ਸਮਾਨ ਹੈ ਉਹ ਖਤਮ ਹੋ ਚੁੱਕਿਆ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਇੰਨਾ ਜ਼ਿਆਦਾ ਸੀਗਾ ਕਿ ਪੂਰੇ ਜਿਹੜੇ ਘਰ ਨੇ ਉਹ ਪੂਰੀ ਤਰ੍ਹਾਂ ਖਤਮ ਹੋ ਚੁੱਕੇ ਨੇ। ਬਾਬਾ ਜੀ, ਇਹ ਸਾਰਾ ਨੁਕਸਾਨ ਹੋ ਗਿਆ?
ਹਾਂਜੀ, ਨੁਕਸਾਨ ਹੈ ਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਾਂਹ ਹੀ ਗੱਲ ਕੀ ਕੋਈ ਕੁਆਂਟਲ ਮਾਂਹ ਹੋਣੇ ਆ, ਸਰੋਂ ਹੀ ਸਾਰੇ ਗੱਲ ਕੀ ਬੇਕਾਰ ਹੋ ਗਿਆ ਜੀ।
ਸਾਰਾ ਗਲ ਗਿਆ ਹੈ।
ਗੱਲ ਗਿਆ ਕਣਕਾਂ ਕੱਢਣ ਦੇ ਗੱਲ ਕੀ ਕੋਠਿਆਂ 'ਤੇ ਸੁੱਟਣ।
ਤੇ ਇਹ ਸਾਰਾ ਸਮਾਨ ਸਮੂਨ ਜਿਹੜਾ ਪਿਆ ਸੀਗਾ, ਇਹ ਸਾਰਾ?
ਹਾਂਜੀ, ਇਹ ਸਾਰਾ ਗੱਲ ਕੀ ਘਰੋਂ ਲਿਆ ਕੇ ਰੱਖੇ ਦਾ ਸੀ ਆਪਣੇ।
ਬਹੁਤ ਜ਼ਿਆਦਾ ਪਾਣੀ ਸੀਗਾ,
ਬਹੁਤ ਜ਼ਿਆਦਾ ਪਾਣੀ ਤੇ 6 6.5 ਫੁੱਟ ਤੋਂ ਵੀ ਤਾਂ ਹੀ ਪਾਣੀ ਜੀ ਇੱਥੇ।
6.5-7 ਫੁੱਟ ਸੀਗਾ ਤੇ ਬਹੁਤ ਜ਼ਿਆਦਾ, ਕਿਉਂਕਿ ਹੁਣ ਪਾਣੀ ਦਾ ਲੈਵਲ ਤਾਂ ਘਟਿਆ, ਲੇਕਿਨ ਹੁਣ ਸਮੈਲ ਜਿਹੜੀ ਹੈ ਜਾਂ ਫਿਰ ਬਿਮਾਰੀਆਂ ਜਿਹੜੀਆਂ ਉਹ ਜ਼ਰੂਰ ਹੋ ਸਕਦੀ ਹੈ। ਰਮਨ ਜੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨੁਕਸਾਨ ਹੈ, ਘਰਾਂ ਦੇ ਜਿਹੜਾ ਸਮਾਨ ਵੀ ਸੀਗਾ ਉਹ ਵੀ ਸਾਰਾ ਨੁਕਸਾਨ।
ਦੇਖੀਏ, ਮਤਲਬ ਕਿ ਕੁਦਰਤ ਵੱਲੋਂ ਮਤਲਬ ਕਿ ਪਾਣੀ ਦਾ ਵਹਾਅ ਵੀ ਇੰਨਾ, ਮਤਲਬ ਕਿ ਇੱਕ ਰਾਵੀ ਤੇ ਉਝ ਦਰਿਆ ਇੱਥੇ ਬਹੁਤ ਨੇੜੇ ਲੱਗਦੇ ਨੇ ਤੇ ਮਕੌੜਾ ਪਿੰਡ, ਚੱਕ ਰਾਮਸਾਏ, ਹੋਰ ਕਈ ਪਿੰਡ ਜਿਹੜੇ ਆ ਬਾਰਡਰ ਦੇ ਆਪਣੇ ਦਰਿਆਵਾਂ ਦੇ ਬਿਲਕੁਲ ਨੇੜੇ ਨੇ, ਜਿਹਦੇ ਕਾਰਨ ਮਤਲਬ ਕਿ ਇੱਧਰ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਾਰਨ ਮਤਲਬ ਕਿ ਕਾਫੀ ਨੁਕਸਾਨ ਆਇਆ ਔਰ ਮਨ ਬਹੁਤ ਦੁਖੀ ਹੁੰਦਾ ਜਦੋਂ ਇਸ ਤਰ੍ਹਾਂ ਦਾ ਦੇਖੀਦਾ ਜੀ।
ਹੂੰ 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 ਬਿਲਕੁਲ, ਕਿਉਂਕਿ ਗਰੀਬ ਲੋਕ ਨੇ ਔਰ ਉਹਨਾਂ ਦਾ ਹੋਰ ਖਾਣ ਪੀਣ ਦਾ ਸਾਰਾ ਸਮਾਨ ਜਿਹੜਾ ਹੈ।
ਬਿਲਕੁਲ ਇਹੋ ਹੀ ਮਤਲਬ ਕਿ ਸਾਧਨ ਵੀ ਉਸ ਤਰ੍ਹਾਂ ਦਾ ਹੀ ਤੇ ਅਸਲੀ ਮਤਲਬ ਕਿ ਖਾਣ ਪੀਣ ਦਾ ਜਦੋਂ ਇਹੋ ਜਿਹੀਆਂ ਜਿੱਦਾਂ ਦੇਖੀਦਾ ਵਾ ਵੀ ਕਣਕ ਸਾਰੀ ਖਰਾਬ ਹੋ ਚੁੱਕੀ ਆ, ਸਾਲ ਦੀ ਮਿਹਨਤ ਜਿਹੜੀ ਬੇਕਾਰ ਹੋ ਗਈ ਆ ਤੇ ਬੜਾ ਮਨ ਦੁੱਖ ਲੱਗਦਾ ਜੇ ਮਤਲਬ ਕਿ ਇਸ ਚੀਜ਼।
ਹੂੰ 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 ਬੜਾ ਤਾਂ ਦੇਖੋ, ਬਿਲਕੁਲ ਇਹ ਤਸਵੀਰਾਂ ਵੀ ਬਿਆਨ ਕਰ ਰਹੀਆਂ ਕਿ ਕਿਸ ਤਰ੍ਹਾਂ ਇਹਨਾਂ ਦੇ ਕੱਪੜੇ, ਬੈੱਡ ਅਲਮੀਰਾ, ਫ੍ਰਿਜ, ਇਹ ਸਾਰੇ ਬਾਹਰ ਪਏ, ਕਿਉਂਕਿ ਮੋਸਟਲੀ ਜਿਹੜਾ ਨੇੜੇ ਨੇੜੇ ਜਿਹੜੇ ਪਿੰਡ ਨੇ ਰਾਵੀ ਦੇ, ਉਹਨਾਂ ਦੇ ਜਿੰਨਾ ਵੀ ਸਮਾਨ ਹੈ। ਇਸ ਘਰ ਦੇ ਹਾਲਾਤ ਦੇਖ ਲੈਂਦੇ ਆ, ਕਿਉਂਕਿ ਬਹੁਤ ਹੀ ਮਾੜੇ ਹਾਲਾਤ ਨੇ, ਕਿਉਂਕਿ ਪੂਰਾ ਅੰਦਰ ਤੱਕ, ਮਾਤਾ ਜੀ, ਅੰਦਰ ਤੱਕ ਪਾਣੀ ਵੜ ਗਿਆ ਜੀ।
ਹਾਂਜੀ, ਇਹ ਅੰਦਰ ਤੱਕ ਦੇਖੋ, ਇਹ ਦੋ ਕਮਰੇ ਆ, ਦੋਨੇ ਕਮਰੇ ਸਾਡੇ ਟੁੱਟ ਗਏ ਆ।
ਅੱਛਾ।
ਤੇ ਹੁਣ ਨਾ ਬੈਠਣ ਨੂੰ ਜਗ੍ਹਾ ਤੇ ਨਾ ਖੜੋਣ ਨੂੰ ਜਗ੍ਹਾ। ਕਿਸੇ ਦੇ ਘਰ ਰਹੇ ਕਰਨੇ ਅਸੀਂ ਤੇ ਕਿਸੇ ਦੇ ਘਰ ਹੀ ਖਾਏ ਕਰਨੇ ਰੋਟੀ।
ਹੂੰ ਹੂੰ ਇਹ ਜਿਹੜਾ ਸਾਰਾ ਸਮਾਨ ਸਮੂਨ ਹੈ ਤੁਹਾਡਾ?
ਉਹ ਟੁੱਟ ਗਿਆ, ਦੇਖ ਲਓ ਤੁਸੀਂ, ਦੇਖੇ ਕਰਦੇ ਸਭ ਕੁਛ, ਖਿੜਕੀਆਂ ਦਰਵਾਜ਼ੇ ਉਹ ਸੁੱਟਿਆ ਬਾਹਰ ਤੋੜ ਫੋੜ ਕੇ ਅਸੀਂ।
ਹੂੰ ਹੂੰ ਹੂੰ
ਤੇ ਹੁਣ ਤੇ ਕੁਛ ਮਾਤਾ ਸਾਡੀ ਸਿਆਣੀ, ਉਹਨੂੰ ਅਸੀਂ ਕੱਲ੍ਹ ਦੇ ਬਾਂਡੀ ਭੇਜ ਛੱਡੇ ਦਾ ਕਿ ਬਿਮਾਰ ਆ ਉਹ, ਤੇ ਉਹਨੂੰ ਕਿੱਥੇ ਬਿਠਾਉਣਾ ਇਹਨੇ ਉਹੋ ਜਿਹੀ ਜਗ੍ਹਾ 'ਚ?
ਹੂੰ
ਤੇ ਭਾਈ ਜੇ ਹੋ ਸਕਦਾ ਜਿੰਨੀ ਵੀ ਸਾਡੀ ਮਦਦ ਕਰ ਦਿਓ ਕਿ ਸਾਨੂੰ ਦੋ ਕਮਰੇ ਬਣਾ ਦਿਓ।
ਹੂੰ ਤੇ ਉਹਨੂੰ ਫਿਰ ਚਲੋ ਅਸੀਂ ਕੋਸ਼ਿਸ਼ ਕਰਾਂਗੇ ਪ੍ਰਸ਼ਾਸਨ ਤੋਂ। ਇਹ ਅੱਗੇ ਵੀ ਜਿਹੜਾ ਸਾਰਾ ਸਮਾਨ, ਪਾਣੀ ਦਾ ਲੈਵਲ ਬਹੁਤ ਜ਼ਿਆਦਾ ਸੀਗਾ ਪਾਣੀ।
ਹਾਂ ਹਾਂਜੀ ਹਾਂਜੀ, ਇਹ ਦੇਖੋ ਨਿਸ਼ਾਨ ਲੱਗੇ ਹੋਏ ਆ, ਇੱਥੋਂ ਤੱਕ ਗਿੱਲਾ ਹੋਇਆ ਉੱਪਰ ਤੱਕ।
ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਫਲੱਡ ਅਫੈਕਟਡ ਏਰੀਆ ਨੇ, ਖਾਸ ਤੌਰ ਤੇ ਉਹ ਏਰੀਆ ਜ਼ਿਆਦਾ ਅਫੈਕਟ ਹੋਏ ਆ ਜੋ ਨਦੀ ਨਾਲੇ ਦੇ ਬਿਲਕੁਲ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਅਸੀਂ ਦੇਖ ਰਹੇ ਹਾਂ ਤੁਹਾਡੇ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਇਫੈਕਟ ਪਿਆ ਹੈ।
ਸਰ, ਹਾਲਾਤ ਬਹੁਤ ਮਾੜੇ ਨੇ ਜੀ।
ਹੂੰ
ਲਗਭਗ ਤਕਰੀਬਨ ਘਰ 4-4 5-5 ਫੁੱਟ ਪਾਣੀ ਹੈ ਸਾਰੇ ਘਰਾਂ ਦੇ ਅੰਦਰ, ਪਰ ਜਿਹੜੇ ਘਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ ਸਾਰਾ ਹੀ ਘਰ ਡੈਮੇਜ ਹੋ ਚੁੱਕਿਆ।
ਹੂੰ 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 ਸਾਰਾ ਡੈਮੇਜ ਹੋ ਗਿਆ। ਆਜੋ।
ਹਾਂਜੀ, 5 ਤੋਂ 6 ਫੁੱਟ ਜਿਹੜਾ ਆ ਪਾਣੀ ਇੱਥੇ ਫਿਰ ਗਿਆ।
ਹੂੰ ਉਹ ਮੈਨੂੰ ਲੱਗਦਾ ਇਹ ਸਾਰੇ ਜਿਹੜਾ ਖਾਣ ਪੀਣ ਦਾ ਹੂੰ ਹੂੰ ਇਹ ਸਾਰਾ ਇਹ ਤਾਂ ਪੂਰਾ ਨਸ਼ਟ ਹੋ ਗਿਆ।
ਬਾਕੀ ਖਾਣ ਵਾਲਾ ਰਾਸ਼ਨ ਦੇਖੋ ਤੁਸੀਂ, ਚੌਲ ਦੇਖ ਰਹੇ ਹੋ, ਇੱਥੇ ਡੰਗਰ ਵੀ ਨਹੀਂ ਖਾਂਦੇ ਸਾਰੇ ਇਸ ਵੇਲੇ, ਨਸ਼ਟ ਹੋ ਗਿਆ ਜੀ।
ਹੂੰ
ਬਾਕੀ ਜਿੰਨਾ ਸਾਡੇ ਕੋਲ ਹੋ ਰਿਹਾ ਹਿੰਦੀ, ਚਲੋ ਮਦਦ ਕਰ ਰਹੇ ਆ ਖਾਣ ਪੀਣ ਦੇ ਰਾਸ਼ਨ ਦੀ।
ਹੂੰ ਅੱਛਾ, ਹੁਣ ਬਿਮਾਰੀਆਂ ਵੀ ਫੈਲ ਸਕਦੀ, ਸਮੈਲ ਆਣਾ ਸ਼ੁਰੂ ਹੋ ਚੁੱਕੀ।
ਜੀ ਸਰ, ਬਿਮਾਰੀਆਂ ਵੀ ਫੈਲਣੀਆਂ ਜੀ।
ਹੂੰ
ਹਾਂਜੀ, ਤੇ ਬਾਕੀ ਦੇਖੋ, ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਨੇ ਆ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਏ ਪਰਿਵਾਰ ਦੀ।
ਹੂੰ
ਹਾਂਜੀ।
ਹੂੰ ਤੇ ਮਾਤਾ ਜੀ, ਬਹੁਤ ਜ਼ਿਆਦਾ ਨੁਕਸਾਨ?
हाँ जी, बहुत सारा सारा बेड बुड सब कुछ टूट गया हमारा, कुछ भी नहीं रहा।
ਹੂੰ
हम तो किसी किसी घर भी सो रहे हैं,
ਅੱਧੇ ਨਾਲ ਵੱਧ ਸਮਾਨ ਰੁੜ ਗਿਆ ਜੀ ਸਾਡਾ, ਰੁੜ ਵੀ ਗਿਆ ਜੀ, ਅੱਧੇ ਤੋਂ
ਅੱਛਾ, ਰੁੜ ਵੀ ਗਿਆ।
रुड़ भी गया।
ਵੱਧ ਰੁੜ ਗਿਆ। ਜੋ ਬਚਿਆ ਉਹ ਇਹੀ ਪਿਆ ਤੁਹਾਡੇ ਸਾਹਮਣੇ ਪਿਆ। ਅੱਧਾ ਛੱਪੜਾਂ ਦੇ ਵਿੱਚ ਛੋਟਾ ਜਿਹੇ ਦਾਲ ਚੌਲ ਜਿਹੜੇ ਬਚੇ ਦੇ ਆ, ਸਭ ਖਰਾਬ ਹੋਏ ਦੇ। ਇਹ ਚੌਲ ਤੁਸੀਂ ਦੇਖ ਲਓ ਕਿ ਕਿੱਦਾਂ ਦੇ ਆ, ਸਭ ਬਦਬੂ ਮਾਰ ਗਿਆ।
ਤੇ ਪਾਣੀ ਤੇ ਫਿਰ
कनक सारा सारा बर्बाद ही हो गया, कुछ नहीं रहा है। किसी किसी घर दोपहर खाना खुना भी किसी के मंग मंग के खा रहे हैं।
ਹੂੰ
साड़ी कुछ मदद की जाए।
ਹੂੰ ਚਲੋ ਪ੍ਰਸ਼ਾਸਨ ਤੇ ਪਿੰਡ ਦੇ ਲੋਕ ਨੇ, ਸਰਪੰਚ ਸਾਹਿਬ ਕਰ ਰਹੇ ਮਦਦ ਤੁਹਾਡੀ।
ਹਾਂਜੀ, ਮਾੜੀ ਮੋਟੀ ਮਦਦ ਕਰ ਰਹੇ ਜੋ खाने पीने जो पहुंच रहा सामान हमारे पास, लेकिन खुद घर में कुछ खाने के लिए एक दाना नहीं बचा हुआ।
देखो सारे बिस्तरे भी सारे दरिया च बरवाने आह्ले होए दे
ਹੂੰ
हाँ, खुद ही देख लो, कमरे टूटे पड़े, अंदर देखो कैसे रहा,
साढ़े। दिक्खो
ਹੂੰ ਤੇ ਇਹ ਜਿਹੜਾ,
अंदर मंजे बिस्तरे। ये बरखा में बह गया था पहले ही, बरखा में बह गया।
ਅੱਛਾ, ਪਹਿਲੇ ਹੀ ਬਹਿ ਗਏ।
वो 3 दिन से लगे हुए सफाई करने इसकी, देख लो अभी तक।
ਹੂੰ ਤੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਸੀਗਾ ਜਗ੍ਹਾ।
पानी बहुत ज्यादा, और देखो निशान लगा हुआ है गीठी के नीचे भी, 7-8 फुट पानी था, 8।
बहुत ज़्यादा 6-7 फुट था पानी का, 7-8 फुट था पानी का, कम 6 फुट होगा।
ਹੂੰ ਤੇ ਕਈ ਇਸ ਤਰ੍ਹਾਂ ਦੇ ਘਰ ਨੇ ਜੋ ਕਿ ਕਾਫੀ ਹਾਲਾਤ ਜਿਹੜੇ ਨੇ, ਕਿਉਂਕਿ ਹੁਣ ਸਾਰਾ ਜਿਹੜਾ ਰਾਸ਼ਨ ਹੈ ਖਾਣ ਪੀਣ ਦਾ ਜਾਂ ਫਿਰ ਜਿਹੜਾ ਵੀ ਇਹਨਾਂ ਦਾ ਘਰ ਦਾ ਸਮਾਨ ਸੀ, ਉਹ ਵੀ ਸਾਰਾ ਖਤਮ ਹੋ ਚੁੱਕਿਆ। ਹਾਲਾਂਕਿ ਪ੍ਰਸ਼ਾਸਨ, ਐਨਡੀਆਰਐਫ, ਆਰਮੀ ਰੈਸਕਿਊ ਤਾਂ ਕਰ ਰਹੀ ਹੈ, ਲੇਕਿਨ ਉਹ ਵੀ ਭਾਜੀ ਇਸ ਤਰ੍ਹਾਂ ਦੇ ਵੀ ਕਈ ਥਾਂ ਤੇ ਨਹੀਂ ਪਹੁੰਚ ਪਾ ਰਹੀ ਹੈ ਜਿਹੜੀ ਪ੍ਰਸ਼ਾਸਨ ਦੀ ਟੀਮਾਂ ਹੈ। ਉਸ ਤੇ ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ, ਜਿਹੜੀ ਸਿੱਖ ਸੰਸਥਾਵਾਂ ਨੇ ਜਾਂ ਫਿਰ ਪਿੰਡ ਦੇ ਲੋਕ?
ਸਰ, ਜਿਸ ਜਗ੍ਹਾ ਤੇ ਨਹੀਂ ਪ੍ਰਸ਼ਾਸਨ ਪਹੁੰਚ ਰਿਹਾ, ਉਹ ਉਸ ਜਗ੍ਹਾ ਤੇ ਜਿਹੜੀ ਮੇਨ ਪ੍ਰੋਬਲਮ ਹੈਗੀ ਆ, ਉਹ ਸਰ ਜਿਹੜੇ ਰੋਡ ਹੈ, ਰੋਡ ਲਿੰਕ ਹੈ, ਉਹ ਟੁੱਟ ਚੁੱਕੇ ਹੈ।
ਕਨੈਕਟੀਵਿਟੀ
ਕਾਫੀ ਕਾਫੀ ਜਿਹੜੇ ਗਹਿਰੇ ਖੱਡੇ ਉਹ ਪੈ ਚੁੱਕੇ ਆ, ਉਸ ਕਰਕੇ ਜਿਹੜਾ ਹੈਗਾ ਬਾਈ ਰੋਡ ਤੇ ਨਹੀਂ ਜਾਇਆ ਜਾ ਸਕਦਾ।
ਤਾਂ ਇਹ ਹਾਲਾਤ ਬਣੇ ਹੋਏ ਨੇ। ਅੱਗੇ ਵਧਦੇ ਹਾਂ, ਉਧਰ ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਬਿਆਸ ਦਰਿਆ ਦੇ ਹਰ ਪਾਸੇ ਤਬਾਹੀ ਮਚਾਈ ਹੋਈ ਹੈ। ਵੱਖ-ਵੱਖ ਥਾਵਾਂ ਤੇ ਆਰਜੀ ਬੰਨ ਟੁੱਟਣ ਦੇ ਕਾਰਨ ਹਾਲਾਤ ਹੋਰ ਵੀ ਨਾਜ਼ੁਕ ਬਣੇ ਹੋਏ ਨੇ। ਪਿੰਡ ਰਾਮਪੁਰ ਗੋਰਾ ਦੇ ਇੱਕ ਕਿਸਾਨ ਦੇ ਘਰ ਨੂੰ ਬਿਆਸ ਦਰਿਆ ਨੇ ਵੱਡੀ ਮਾਰ ਮਾਰੀ ਹੈ ਔਰ ਉਸ ਦੇ ਘਰ ਦੀਆਂ ਕੰਧਾਂ ਟੁੱਟ ਚੁੱਕੀਆਂ ਨੇ ਅਤੇ ਆਲੇ ਦੁਆਲੇ ਤੇਜ਼ ਗਤੀ ਦੇ ਨਾਲ ਪਾਣੀ ਵਹਿ ਰਿਹਾ ਹੈ, ਜਿਸ ਕਰਕੇ ਹਰ ਪਾਸੇ ਦਹਿਸ਼ਤ ਦਾ ਮਾਹੌਲ ਹੈ।
ਤੁਸੀਂ ਵੇਖ ਹੀ ਰਹੇ ਹੋ ਤੁਹਾਡੇ ਕੈਮਰੇ ਰਾਹੀਂ ਔਰ ਕੀ ਹਾਲਾਤ ਸਾਡੇ ਬਣੇ ਆ। ਇਹ ਤਕਰੀਬਨ 11 ਤਰੀਕ ਦੇ ਸਾਡੇ ਜਿਹੜਾ ਬੰਨ ਡੈਮੇਜ ਹੋਇਆ ਸੀ ਸਾਡਾ, ਔਰ 11 ਤੋਂ ਬਾਅਦ ਜਿਹੜੇ ਸਾਡੇ ਵੱਧ ਤੋਂ ਖਰਾਬ ਜਿਹੜੇ ਹਾਲਾਤ ਜਿਹੜੇ ਸਾਡੇ ਦਿਨੋਂ ਦਿਨ ਖਰਾਬ ਹੀ ਹੁੰਦੇ ਗਏ। ਹੁਣ ਉਸ ਦਿਨ ਆਪਾਂ 15 ਅਗਸਤ ਨੂੰ ਇੱਥੇ ਅਪੀਲ ਕੀਤੀ ਸੀ ਪ੍ਰਸ਼ਾਸਨ ਨੂੰ ਵੀ ਜਿਹੜੀ ਉਹ ਸਾਡੀ ਸਹਾਇਤਾ ਕੀਤੀ ਜਾਵੇ, ਜਿਹੜਾ ਅੱਗੇ ਸਾਡੇ ਹਾਲਾਤ ਜਿਹੜੇ ਉਹ ਸੁਧਰ ਜਾਣ, ਪਰ ਕਿਸੇ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਦੇਖੋ, ਅੱਗੇ ਸਾਡਾ ਜਿਹੜਾ ਘਰ ਆ ਉਹ ਵੀ ਢਹਿ ਗਿਆ, ਜਿਹੜਾ ਤੂੜੀ ਵਾਲਾ ਸ਼ੈੱਡ ਆ ਤੂੜੀ ਰੁੜ ਗਈ, ਔਰ ਜਿਹੜਾ ਨੁਕਸਾਨ ਜਿਹੜਾ ਵੱਡੇ ਪੱਧਰ ਤੇ ਸਾਡਾ ਹੋਇਆ, ਉਹ ਜ਼ਮੀਨ ਵੀ ਜਿਹੜੀ ਰੁੜਦੀ ਪਈ ਆ। ਇਸ ਟਾਈਮ ਜਿਹੜੇ ਹਾਲਾਤ ਉਹ ਕ੍ਰਿਟੀਕਲ ਹੈਗੇ ਆ ਆਪਣੇ।
ਦੁਬਾਰਾ ਜੀਵਨ ਕਿਵੇਂ ਲੀਹ ਤੇ ਆਊਗਾ?
ਦੁਬਾਰਾ ਜੀਵਨ ਲਈ ਤੇ ਵੇਖੋ ਜੀ, 1999 ਦਾ ਜਨਮ ਹੈ ਮੇਰਾ, 1988 ਦੇ ਵਿੱਚ ਫਾਦਰ ਸਾਹਿਬ ਦੱਸਦੇ ਕਿ ਆਪਣੀ ਰੇਤਾ ਪਈ ਸੀ, ਤੇ ਤਕਰੀਬਨ ਪੂਰੀ ਮਿਹਨਤ ਕਰਕੇ ਮੁਸ਼ੱਕਤ ਦੇ ਨਾਲ ਹੁਣ 7 ਤੋਂ 8 ਸਾਲ ਹੋਏ ਆਪਣੇ ਦੁਬਾਰਾ ਜਿਹੜੀ ਫਸਲ ਹੋਣ ਲੱਗੀ ਸੀ, ਤੇ ਦੁਬਾਰਾ 23 ਦੇ ਵਿੱਚ ਫਿਰ ਹੜ੍ਹ ਹੋ ਗਿਆ, 23 ਦੇ ਵਿੱਚ ਫਸਲ ਮਾਰੀ ਗਈ ਆਪਣੀ, ਫਿਰ ਦੁਬਾਰਾ 23 ਤੋਂ ਬਾਅਦ 24 ਦੇ ਵਿੱਚ ਪੈਲੀਆਂ ਪੂਰੀਆਂ ਪੱਧਰੀਆਂ ਕਰਕੇ ਫਿਰ ਦੁਬਾਰਾ ਅਸੀਂ ਆਹ ਝੋਨਾ ਬੀਜਿਆ। ਹੁਣ ਅੱਗੇ ਤੋਂ ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਉਹ ਬਹੁਤ ਕ੍ਰਿਟੀਕਲ ਹੋ ਗਏ ਸਾਡੇ, ਜਿਹੜੇ ਅੱਗੇ ਤੋਂ ਜਿਹੜੀ ਲੀਹ ਤੇ ਆਉਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਆ।